ਉਦਾਸੀਨ ਦੇਹਰਾ ਮਾਤਾ ਪੰਜਾਬ ਕੌਰ ਜੀ ਸਾਲਾਨਾ ਧਾਰਮਿਕ ਮੇਲਾ ਅਤੇ ਦੀਵਾਨ ਕਰਵਾਏ। ਧਾਰਮਿਕ ਦੀਵਾਨਾਂ ਵਿੱਚ ਤਿੰਨ ਮਈ ਦੋ ਹਜ਼ਾਰ ਪੱਚੀ ਨੂੰ ਬਾਬਾ ਰਵਿੰਦਰ ਸਿੰਘ ਜੋਨੀ ਨਾਨਕਸਰ ਠਾਠ ਤਖਾਣਵੱਦ ਵਾਲੇ ਹਾਜ਼ਰੀ ਭਰਨਗੇ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਦੇਖੋ ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਕੱਚੇ ਪੀਂਘ ਵਾਲੇ ਕਰਕੇ ਅਬੱਲੇ ਝੋਲ, ਕਰਕੇ ਅਬੱਲੇ ਝੋਲ, ਰੱਬ ਜਾਣਿਆ, ਕਰਕੇ ਅਬੱਲੇ ਝੋਲ, ਰੱਬ ਜਾਣਿਆ।
ਮਜ਼ਲੂਮਾਂ ਦੇ ਰਾਖੇ ਅਕਾਲ ਪੁਰਖ ਦੇ ਸੱਤ, ਮਾਂ ਗੁਜਰੀ ਦੇ ਚੰਨ ਸਾਡੇ ਗਾਂ ਬਾਬਾ ਰਾਮ ਰਾਏ ਜੀ, ਉਹਨਾਂ ਨੇ ਧਰਮ ਪਤਨੀ
ਚੇਤਨ ਦਾਸ ਮਹੰਤ ਮੁੱਖ ਸੇਵਾਦਾਰ ਕੋਲੰਬੀਆ, ਜੈਲਦਾਰ ਅਮਨ ਜੈਲਦਾਰ ਨਕਲੰਬੀਆ, ਸ਼ੈਂਟੀ ਬੂਟਾ ਵਾਲਾ ਸ਼ਾਹਕੋਟ, ਜਿਹੜੇ ਕਿ ਸੇਵਾ ਸੇਵਾ ਨਿਭਾ ਰਹੇ ਆ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅਤੀ ਸਤਿਕਾਰਯੋਗ ਮਾਤਾ ਪੰਜਾਬ ਕੌਰ ਜੀ, ਉਹਨਾਂ ਦਾ ਸਾਲਾਨਾ ਜੋੜ ਮੇਲਾ,
ਹੋਰ ਮਾਤਾ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਰੱਖੇ, ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਉਹਨਾਂ ਦਾ ਪਾਵਨ ਪਵਿੱਤਰ ਸਥਾਨ ਵਿੱਚ ਇਹ ਜਿਹੜੀ ਸਟੇਜ ਹੈ, ਇਹਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ।
ਹਰ ਇੱਕ ਵਧੀਆ ਤੋਂ ਵਧੀਆ ਸਾਰੇ ਦੇਖਣ ਨੂੰ ਮਿਲਦੇ ਆ ਤੇ ਗੀਤਕਾਰ ਵੀ ਢਾਡੀ ਸਿੰਘ ਵੀ ਮਾਤਾ ਦੀਆਂ ਵਾਰਾਂ ਗਾਉਂਦੇ ਆ ਤੇ ਸਭ ਸੰਗਤਾਂ ਨੂੰ ਨਿਹਾਲ ਮੇਲਾ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਆ।
ਸਤਿਗੁਰੂ ਕਿਰਪਾ ਕਰਨ, ਵੱਖ-ਵੱਖ ਬੁਲਾਰੇ ਆਪ ਜੀ ਦੇ ਦਰਸ਼ਨ ਕਰਦਿਆਂ ਹੋਇਆਂ ਗੁਰਮਤਿ ਇਤਿਹਾਸ ਵਿਚਾਰ ਗੁਰੂ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਸਟੇਜ ਤੇ
ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਦੇਹਰਾਦੂਨ, ਫਰੀਦਕੋਟ, ਮੋਗਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਮਾਤਾ ਜੀ ਦੇ ਦਰਸ਼ਨ ਕਰਨ।
ਗੁਰੂ ਦੇ ਦਰਸ਼ਨ ਦੀਦਾਰ ਕਰਦੇ ਹਨ। ਸੰਗਤ ਦੇ ਵਿੱਚ ਬੈਠ ਕੇ ਬਾਬਾਣੀਆਂ, ਕਹਾਣੀਆਂ, ਪੁੱਠ ਫੁੱਟ ਪ੍ਰੇਮ, ਇਤਿਹਾਸ ਸਰਵਣ ਕਰਨ ਦਾ ਯਤਨ ਕਰਨ।
ਹਰ ਇੱਕ ਦੁੱਖ ਦਾ ਇਲਾਜ ਹੁੰਦਾ ਆ। ਜਿਹੜਾ ਬੱਚਾ ਨਹੀਂ ਵੀ ਬੋਲਦਾ, ਉਹ ਵੀ ਮਾਤਾ ਦੇ ਦਰ ਤੇ ਆਣ ਕੇ ਬੋਲਣ ਲੱਗ ਪੈਂਦਾ ਆ।
ਜਿੰਨੇ ਵੀ ਬੁਲਾਰੇ ਸਟੇਜ ਤੇ ਬੋਲ ਰਹੇ ਨੇ, ਉਹਨਾਂ ਦੀ ਭਾਵਨਾ ਇਸ ਸਥਾਨ ਦੇ ਨਾਲ ਜੁੜੀ ਹੋਈ ਹੈ।
ਜੇ ਕੋਈ ਵੀ ਭਾਵਨਾ ਹੈ, ਕੋਈ ਬੱਚਾ ਨਹੀਂ ਵੀ, ਤੇ ਉਹ ਵੀ ਸਾਰਾ ਮਾਤਾ ਦੇ ਸਾਰਾ ਹੀ ਬੋਲਣ ਲੱਗ ਪੈਂਦਾ।
ਜੇ ਮੈਂ ਕੱਲੇ ਕੱਲੇ ਦਾ ਜ਼ਿਕਰ ਕਰਾਂਗਾ, ਕਾਫੀ ਸਮਾਂ ਲੱਗ ਜਾਏਗਾ। ਸੰਗਤ ਵੱਲੋਂ ਬੇਅੰਤ ਪਿਆਰ ਅਸੀਸਾਂ ਦੇ ਕੇ ਨਵਾਜਿਆ ਜਾਵੇ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਪਲੀ ਤੇ ਪੀਂਘ ਝੂਟਦੀ ਮਾਤਾ ਪੰਜਾਬ ਕੌਰ ਜੀ, ਪਿੱਪਲੀ ਤੇ ਪੀਂਘ ਝੂਟਦੀ ਮਾਤਾ ਪੰਜਾਬ ਕੌਰ ਜੀ, ਪਿੱਪਲੀ ਤੇ ਪੀਂਘ ਝੂਟਦੀ। ਜੋ ਮਾਂ ਚਾਵੇ ਹੁੰਦਾ ਜਾਵੇ, ਪੀਂਘ ਚੜਾਵੇ ਅੰਬਰੀ ਲਾਵੇ। ਜੋ ਮਾਂ ਚਾਵੇ ਹੁੰਦਾ ਜਾਵੇ, ਪੀਂਘ ਚੜਾਵੇ ਅੰਬਰੀ ਲਾਵੇ। ਮਾਂ ਨੂੰ ਸ਼ਕਤੀ ਭਗਤੀ ਵਾਲੀ ਚੜ੍ਹ ਗਈ ਲੋਰ ਜੀ।
ਨੰਗਲ ਅੰਬੀਆਂ ਧੁੰਮਾਂ ਪਈਆਂ, ਸਭ ਕੁੜੀਆਂ ਸੀ ਵੇਖਣ ਗਈਆਂ। ਸੱਤ ਸਾਲਾਂ ਦੀ ਕੁੜੀ ਕੀ ਕਰਦੀ ਪਾਇਆ ਸ਼ੋਰ ਜੀ। ਪਿਪਲੀ ਤੇ ਪੀਂਘ ਝੂਟਦੀ ਮਾਤਾ ਪੰਜਾਬ ਕੌਰ ਜੀ, ਪਿਪਲੀ ਤੇ ਪੀਂਘ ਝੂਟਦੀ ਮਾਤਾ ਪੰਜਾਬ ਕੌਰ ਜੀ, ਪਿਪਲੀ ਤੇ ਪੀਂਘ ਝੂਟਦੀ। ਦੋ ਤਿੰਨ ਮਈ ਨੂੰ ਮੇਲਾ ਲੱਗਦਾ, ਸਿੰਗਰ ਗਾਉਣ ਦੀਵਾਨ ਵੀ ਸਜਦਾ। ਦੋ ਤਿੰਨ ਮਈ ਨੂੰ ਮੇਲਾ ਲੱਗਦਾ, ਸਿੰਗਰ ਗਾਉਣ ਦੀਵਾਨ ਵੀ ਸਜਦਾ। ਪੰਮਾ ਤੋੜੇ ਵਾਲਾ ਚ ਕਰ ਲਾਵੇ ਜ਼ੋਰ ਜ਼ੋਰ ਦੀ। ਪਿਪਲੀ ਤੇ ਪੀਂਘ ਝੂਟਦੀ ਮਾਤਾ ਪੰਜਾਬ ਕੌਰ ਜੀ, ਪਿਪਲੀ ਤੇ ਪੀਂਘ ਝੂਟਦੀ। ਬਹੁਤ ਸਾਰਾ ਆਸ਼ੀਰਵਾਦ ਸਾਡੇ ਬਹੁਤ ਹੀ ਰਿਸਪੈਕਟਡ ਅੰਕਲ ਜੀ ਵੱਲੋਂ, ਬਾਬਾ ਜੀ ਵੱਲੋਂ, ਸੋ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜੀ। ਫੁੱਟ ਫੁੱਟ ਉੱਚੇ, ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਨੰਗਲਾਂ ਅੰਬੀਆਂ ਦੀ ਹੋ ਗਈ ਭਾਗਾਂ ਵਾਲੀ ਧਰਤੀ, ਖੂਹ ਤੇ ਪਿੱਪਲੀ ਅਮਰ ਮਾਂ ਨੇ ਕਰਤੀ। ਖੂਹ ਦਾ ਪਾਣੀ ਪੀ ਕੇ ਦੁੱਖ ਸੰਗਤਾਂ ਦੇ ਟੁੱਟੇ, ਖੂਹ ਦਾ ਪਾਣੀ ਪੀ ਕੇ ਦੁੱਖ ਸੰਗਤਾਂ ਦੇ ਟੁੱਟੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਪੰਮਾ ਤੋੜੇ ਵਾਲਾ ਐਵੇਂ ਸਿਫਤਾਂ ਨੀ ਗਾਉਂਦਾ, ਆਪ ਜਾ ਕੇ ਵੇਖਿਆ ਨਜ਼ਾਰਾ ਮਾਂ ਦੇ ਦਰ ਦਾ। ਪੰਮਾ ਤੋੜੇ ਵਾਲਾ ਐਵੇਂ ਸਿਫਤਾਂ ਨੀ ਗਾਉਂਦਾ, ਆਪ ਜਾ ਕੇ ਵੇਖਿਆ ਨਜ਼ਾਰਾ ਮਾਂ ਦੇ ਦਰ ਦਾ। ਸੁਰਪ੍ਰਿਆ ਭਾਗ ਜਿੱਥੇ ਜਾਗ ਜਾਂਦੇ ਸੁੱਤੇ, ਸੁਰਪ੍ਰਿਆ ਭਾਗ ਜਿੱਥੇ ਜਾਗ ਜਾਂਦੇ ਸੁੱਤੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ। ਉਹ ਪਾਣੀ ਨਾਲ ਭਰੇ ਹੋਏ ਘੜੇ ਮਾਂ ਦੇ ਸਿਰ ਤੋਂ ਫੁੱਟ ਫੁੱਟ ਉੱਚੇ।
ਉਹ ਪਾਣੀ ਨਾਲ ਭਰੇ ਹੋਏ ਘੜੇ ਵਾਂਗ ਸਤਲੁਜ ਫੁੱਟ ਫੁੱਟ ਉੱਚੇ।
ਕੰਦ ਪੀਂਘ ਵਾਲੇ ਕਰਕੇ ਅਬਲੇ ਝੋਲ, ਕਰਕੇ ਅਮੱਲੇ ਢੋਲ ਕੰਦ ਜਾਣਿਆ, ਕਰਕੇ ਅਮੱਲੇ ਢੋਲ ਕੰਦ ਜਾਣਿਆ। ਕਰਨੀ ਮਹਾਨ ਲੱਖਾਂ, ਕਰਨੀ ਕਰਨੀ ਮਹਾਨ ਲੱਖਾਂ ਸੰਗਤਾਂ ਨੂੰ ਤਾਰੀ ਜਾਵੇ। ਕਰਨੀ ਮਹਾਨ
ਕਰ ਨਮਸਕਾਰ ਸੋਭਾ ਕਹਿੰਦਾ ਸੰਸਾਰ, ਕਰ ਨਮਸਕਾਰ ਸੋਭਾ ਕਹਿੰਦਾ ਸੰਸਾਰ। ਦਰਬਾਰ ਉੱਤੇ, ਸੋਹਣੇ ਦਰਬਾਰ ਉੱਤੇ ਲੱਗਿਆ ਹੈ ਜੋੜ ਮੇਲਾ।
ਸੋਹਣੇ ਦਰਬਾਰ ਉੱਤੇ, ਸੋਹਣੇ ਦਰਬਾਰ ਉੱਤੇ ਲੱਗਿਆ ਹੈ ਜੋੜ ਮੇਲਾ।
ਸੋਹਣੇ ਦਰਬਾਰ ਉੱਤੇ, ਆ ਸੋਹਣੇ ਦਰਬਾਰ ਉੱਤੇ, ਸੋਹਣੇ ਦਰਬਾਰ ਉੱਤੇ ਲੱਗਿਆ ਹੈ ਜੋੜ ਮੇਲਾ।
ਸੋਹਣੇ ਦਰਬਾਰ ਉੱਤੇ, ਸੋਹਣੇ ਦਰਬਾਰ ਉੱਤੇ ਲੱਗਿਆ ਹੈ ਜੋੜ ਮੇਲਾ।
ਸੋਹਣਾ ਵਾਲਾ ਸ਼ਾਨ,
ਸੋਹਣਾ ਵਾਲਾ ਸ਼ਾਨ ਢਾਡੀ ਜਾਂਦਾ ਬਲਹਾਰਿਆ, ਸੋਹਣਾ ਵਾਲਾ ਸ਼ਾਨ ਢਾਡੀ ਜਾਂਦਾ ਬਲਹਾਰਿਆ, ਸੋਹਣਾ ਵਾਲਾ ਸ਼ਾਨ ਢਾਡੀ ਜਾਂਦਾ ਬਲਹਾਰਿਆ।
ਗੁਰੂ ਜੀ ਦੇ ਪਿਆਰਿਓ, ਸਤਸੰਗੀ ਖਾਲਸਾ ਜੀ, ਮਨ ਹੋਵੇ ਕਾਬੂ, ਆਪਾਂ ਬਿਰਤੀਆਂ ਟਿਕਾਈਏ ਜੀ। ਦਸਮ ਪਿਤਾ ਦੇ ਪਿਆਰੇ ਲਾਈਏ ਜੀ। ਸਾਰਿਆਂ ਦੀ ਹਾਜ਼ਰੀ ਸਾਹਿਬ ਪ੍ਰਵਾਨ ਕਰੇ। ਸੋਹਣਾ ਵਾਲੇ ਹੱਥ ਜੋੜ ਫਤਿਹ ਨੂੰ ਬੁਲਾਈਏ ਜੀ। ਪਤਿਤ ਪਾਵਨ ਭਗਤ ਵਸ਼ਲ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਮਾਤਾ ਪੰਜਾਬ ਕੌਰ ਜੀ ਦੇ ਸਾਰੀਆਂ ਸੰਗਤਾਂ ਇਕਾਗਰ ਚਿੱਤ ਹੋ ਕੇ ਮਨ ਕਰਕੇ ਭਾਵਨਾ ਦੇ ਨਾਲ ਗੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਨੰਦ ਬਣਿਆ, ਕਿਰਪਾ ਵਰਤੀ ਸਾਲਾਨਾ ਸਮਾਗਮ ਮਾਤਾ ਪੰਜਾਬ ਕੌਰ ਜੀ ਦਾ। ਤੇ ਅਤੇ ਆਪਾਂ ਹਰ ਸਾਲ ਦੀ ਤਰ੍ਹਾਂ ਗੁਰਮੁਖ ਪਿਆਰਿਓ ਆਨੰਦ ਦੇ ਅੰਦਰ ਮਾਂ ਪੰਜਾਬ ਕੌਰ ਦੇ ਦਰਬਾਰ ਅੰਦਰ ਨਤਮਸਤਕ ਹੋ ਕੇ ਏਦਾਂ ਹੀ ਖੁਸ਼ੀਆਂ ਲੈਂਦੇ ਆ। ਤੇ ਖੁਸ਼ੀਆਂ ਦੀ ਮਾਲਕ ਮਾਤਾ ਪੰਜਾਬ ਕੌਰ, ਉਹਨਾਂ ਦੀ ਐਸ ਨਗਰ ਦਾ ਨਾਮ ਇਤਿਹਾਸ ਦੇ ਵਿੱਚ ਉਹਨਾਂ ਦੀ ਬਦੌਲਤ ਦਰਜ ਹੋ ਗਿਆ। ਗੁਰਮੁਖ ਪਿਆਰਿਓ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨੌ, ਇੱਕ ਪਾਸੇ ਬਾਬਾ ਰਾਮ ਰਾਏ ਜੀ, ਉਹਨਾਂ ਦੇ ਧਰਮ ਸੁਪਤਨੀ ਗੁਰਮੁਖੋ ਸਤਵੀਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਉਹਨਾਂ ਦੇ ਵੱਡੇ ਸੁਪੁੱਤਰ, ਜਿਨ੍ਹਾਂ ਦੇ ਜਨਮ ਤੋਂ ਹੀ ਬੜੀ ਕਿਰਪਾ ਮਹਾਨ, ਕਿਉਂਕਿ ਗੁਰੂ ਦਾ ਸੁਪੁੱਤਰ ਬਣਨਾ ਦੁਨੀਆ ਤੇ ਬੜੀ ਵੱਡਮੁੱਲੀ ਖੁਸ਼ੀ ਹੈ, ਐਵੇਂ ਨਹੀਂ ਮਿਲਦੀ। ਪਤਾ ਨਹੀਂ ਕਿੰਨੇ ਜਨਮਾਂ ਦੀ ਭਗਤੀ ਹੋਵੇ ਤਦ ਕਿਤੇ ਜਾ ਕੇ ਗੁਰੂ ਸਾਹਿਬਾਂ ਦੇ ਘਰੇ ਆਉਣ ਦਾ ਆਨੰਦ ਮਿਲਦਾ ਈ। ਗੌਰ ਕਰਿਓ, ਤੇ ਜੇ ਕਿਤੇ ਕਰਮ ਬਣ ਗਏ ਚੰਗੇ, ਯਾਰਾ ਬਣ ਜਾ ਆਪਣੀ ਜ਼ਿੰਦਗੀ ਦਾ ਆਨੰਦ।
ਬਲੇ
ਦੇ ਘਰੇ ਅੱਜ ਕੌਰ ਜੀ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਆਪਣੇ ਦਰਬਾਰੋਂ ਆਨੰਦ, ਮੇਰਾ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਅੰਦਰ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੁਖਵਿੰਦਰ ਸਿੰਘ ਉਹਨਾਂ ਵੱਲੋਂ ਵੀ ਸੌ ਦਮੜਾ, ਮਨਵਿੰਦਰ ਪ੍ਰੀਤ ਸਿੰਘ ਸੌ ਦਮੜਾ, ਰਾਜਵਿੰਦਰ ਕੌਰ ਸੌ ਦਮੜਾ। ਆਪ ਕਿਰਪਾ ਕਰਕੇ ਬਖਸ਼ਣੀ, ਇਹ ਉਹ ਬੈਠ ਕੇ ਆਨੰਦ ਮਾਣਿਆ ਜਾਏ। ਮੇਰਾ ਵੀਰ ਜਗੀਰ ਸਿੰਘ ਜੀ ਸੰਧਾਵਾਲ ਤੋਂ, ਉਹ ਵੀ ਸੌ ਦਮੜਾ। ਗੁਰਮੁਖੋ ਮਾਇਆ ਦੀ ਅਰਦਾਸ ਕਰਵਾਉਂਦੇ ਸਤਿਗੁਰੂ ਚੜ੍ਹਦੀ ਕਲਾ ਕਰਨੀ। ਸਰਦਾਰ ਭਜਨ ਸਿੰਘ ਜੀ ਉਹਨਾਂ ਵੱਲੋਂ, ਕਿਉਂਕਿ ਡੇਰਾ ਨਿਵਾਸੀ ਮੇਰੇ ਗੁਆਂਢੀ ਨੇ ਜੀ, ਚਾਚਾ ਜੀ ਹੁਣੀ, ਉਹਨਾਂ ਵੱਲੋਂ ਵੀ ਸੌ ਦਮੜਾ। ਜਸਪਾਲ ਸਿੰਘ ਜੀ ਉਹਨਾਂ ਵੱਲੋਂ ਵੀ ਬੇਅੰਤ ਮਾਇਆ। ਭਜਨ ਸਿੰਘ ਸੌ ਦਮੜਾ। ਗੁਰਵਿੰਦਰ ਸਿੰਘ ਜੀ ਸੰਧੂ ਸਾਹਿਬ ਸੌ ਦਮੜਾ। ਮਿਸਤਰੀ ਸਾਹਿਬ ਜੀ ਮਹੇੜੂ ਤੋਂ, ਉਹ ਵੀ ਸੌ ਦਮੜਾ ਮਾਇਆ ਅਰਦਾਸ ਕਰਵਾ ਕੇ ਗਏ ਨੇ। ਨਵਾਂ ਸ਼ਹਿਰ ਦੇ ਨਾਲ ਕਰ ਰਹੇ ਨੇ ਬੇਨਤੀਆਂ ਵਾਰ-ਵਾਰ, ਜੋੜਾ ਘਰ ਵਿੱਚ ਜੋੜਾ ਜਮ੍ਹਾਂ ਕਰਾ ਕੇ ਦੀਵਾਨ ਵਿੱਚ ਬੈਠੋ, ਅੱਜ ਆਨੰਦ ਮਿਲਿਆ, ਕੱਲ ਪਤਾ ਨਹੀਂ ਕਿਹਦਾ, ਕਿਉਂਕਿ ਵੇਲਾ ਸਾਂਭ ਲੈ, ਸਾਂਭ ਦੇ ਅੱਜ ਹੁੰਦਾ ਕੱਲ ਨਾਮ ਹੈ। ਕਾਲ ਦਾ ਕਹਿਣ ਮੀਆਂ, ਸਮਾਂ ਖਿਸਕਦਾ ਘੜੇ ਦੇ ਵਾਂਗ ਪਾਣੀ, ਬੀਤਣ ਬੂੰਦਾਂ ਬਣ ਕੇ ਦਿਨ ਰੈਣ ਮੀਆਂ, ਵਾਪਸ ਮੁੜੇ ਨਾ ਸ਼ਾਨ ਜੀ ਅੱਜ ਤੀਕਰ ਲੰਘੇ ਪਤਲੋਂ ਪਾਣੀ ਦਾ ਵਹਿਣ ਮੀਆਂ। ਮਾਂ ਪੰਜਾਬ ਕੌਰ ਨਹੀਂ ਦਿੱਤਾ, ਲਾ ਦਈਏ ਲੇਖੇ ਵਿੱਚ, ਤੇ ਲੇਖੇ ਵਿੱਚ ਲੱਗਿਆ ਸਫਲਤਾ ਹੀ ਮਿਲਦੀ ਹੈ, ਸਫਲਤਾ ਹੀ ਮਿਲਦੀ ਜੋ ਮਨ ਦੀ ਸ਼ਰਧਾ ਇੱਥੇ ਚਰਨਾਂ ਵਿੱਚ ਬੈਠ ਕੇ ਅਰਪਣ ਕਰੋਗੇ ਮਾਂ ਪੰਜਾਬ ਕੌਰ ਦੇ ਘਰੇ, ਖੁਸ਼ੀ ਮਿਲ ਜੂਗੀ। ਹਮ ਸ੍ਰੀ ਵਾਹਿਗੁਰੂ। ਗੁਰਮੁਖੋ, ਗੁਰਪ੍ਰੀਤ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਸੌ ਦਮੜਾ ਮਾਇਆ ਦੀ ਅਰਦਾਸ ਹੈ। ਸਾਰੀਆਂ ਸੰਗਤਾਂ ਵੱਲੋਂ ਵੀਰ ਸਰਬਜੀਤ ਸੇਵਾ ਕਰ ਰਹੇ ਨੇ। ਮੇਰੇ ਵੀਰ ਜਿਨ੍ਹਾਂ ਨੇ ਥੋੜੇ ਸਮੇਂ ਬਾਅਦ ਗੁਰਮੁਖੋ ਆ ਸੇਵਾ ਕਰਨੀ ਹੈ, ਉਹਨਾਂ ਵੱਲੋਂ ਵੀ ਸਾਰੇ ਸਾਡੇ ਪਰਿਵਾਰ ਵੱਲੋਂ। ਪੰਜਾਬ ਕੌਰ ਇਸ ਨਗਰ ਵਿੱਚ ਉਹਨਾਂ ਨੇ ਜਨਮ ਲਿਆ, ਇਹ ਵੀ ਇਤਿਹਾਸ ਦੀ ਸਾਂਝ ਹੈ। ਸੁਣਿਓ, ਵਿੱਚ ਵਡਾਰਾ ਗੋਦ ਦੇ ਧੀ ਜੰਮੀ ਕੱਲੀ ਬਾਬਾ ਮਾਨ ਦਾਸ, ਕਿਉਂਕਿ ਮੇਰੇ ਤੋਂ ਪਹਿਲਾਂ ਮੇਰੇ ਗੁਰ ਭਾਈ ਦਲਦਾਰ ਸਿੰਘ ਜੀ, ਦਲਦਾਰ ਸਾਹਿਬ ਦਲਜੀਤ ਸਿੰਘ ਜੀ ਹੁਣਾਂ ਨੇ ਇਹ ਸਾਂਝ ਪਾਈ ਆ। ਵਾਕਿਆ ਹੀ ਆਲਮ ਸਾਹਿਬ ਵੀ ਇਹ ਸਾਂਝ ਪਾ ਕੇ ਗਏ ਨੇ ਗੁਰਮੁਖੋ। ਤੇ ਅੱਜ ਹੀ ਐਸ ਨੰਗਲ ਅੰਬੀਆਂ ਦੀ ਧਰਤੀ ਨੂੰ ਕਿਵੇਂ ਭਾਗ ਲੱਗਦੇ ਆ, ਕਿਵੇਂ ਆ ਸਾਲਾਨਾ ਸਮਾਗਮ ਐਵੇਂ ਕਿਤੇ ਮਨਾਇਆ ਜਾਂਦਾ ਆ। ਨਵਾਂ ਸ਼ਹਿਰ ਦੀਆਂ ਸੰਗਤਾਂ ਲੰਗਰ ਦੇ ਵਿੱਚ ਆਣ ਕੇ ਮਹਾਨ ਹਰ ਸਾਲ ਦੀ ਤਰ੍ਹਾਂ ਸਮਾਵਾਂ ਕਰਦੀਆਂ ਨੇ। ਕਿੱਡਾ ਮਾਣ ਹੈ।
ਧੰਨ ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ, ਜਨ ਆਵਨ ਕਹੇ ਸੁਆਓ, ਜਨ ਕੇ ਸੰਗ ਚਿਤ ਆਵੇ ਨਾ, ਆਪ ਮੁਕਤ ਮੁਕਤ ਕਰੇ।
ਹੋ ਦੇਖ ਲਈਏ ਫਿਰ ਡੱਲਿਆ ਉਸ ਨੂੰ ਅਜਮਾ ਕੇ, ਹੋ ਦੇਖ ਲਈਏ ਫਿਰ ਡੱਲਿਆ ਉਸ ਨੂੰ ਅਜਮਾ ਕੇ। ਹੋ
ਆਪਣੀ ਫੌਜ ਚੋਂ ਕੋਈ ਲਿਆ ਬੁਲਾ ਕੇ ਹੋ।